ਆਓ ਭਾਈ, ਆਓ, ਹਿੰਮਤ ਕਰਕੇ ਆਓ ਜੀ।
ਉਹ ਕੁੜੀ ਜਿਹੜੀ ਉਹਦੇ ਸਕੂਲੇ ਪੜ੍ਹਾਉਂਦੀ ਹੁੰਦੀ, ਉਹਦੀ ਬਦਲੀ ਹੋ ਗਈ।
ਉਹ ਇੱਕ ਦੀ ਬਦਲੀ ਹੋ ਗਈ, ਇੱਕ ਇੱਥੇ ਹੀ।
ਜਿਹਦੇ ਨਾਲ ਕਮਰ ਕਮਰ ਟੁੱਟਦੀ
ਹੋਰ ਡਰ ਹੋ
ਬਾਹਰੋਂ ਜੀ।
ਹੈਂ?
ਇੱਧਰ ਇੱਧਰ ਨੂੰ
ਆਓ ਭਾਈ, ਹਿੰਮਤ ਨਾਲ ਆਓ ਜੀ। ਆਓ ਰਾਜੇ, ਆਓ, ਜਾਣਾ ਬਾਬਾ ਜੀ ਨੇ, ਆਓ।
ਮਹਾਰਾਜ, ਉਹ ਬੀਬੀ ਠੀਕ ਹੋ ਗਈ ਇੰਗਲੈਂਡ ਵਾਲੀ, ਠੀਕ ਹੋ ਗਈ।
ਜਿਹੜੀ ਉਹਨਾਂ ਨੇ ਕਹੋ, ਠੀਕ ਹੈ।
ਹਾਂਜੀ, ਹਾਂ।
ਭਗਵਾਨ ਜੀ ਦੇ ਉਹਨਾਂ ਨੇ।
ਹਾਂਜੀ, ਹਾਂਜੀ, ਉਹ ਮਹਿੰਦਰ ਸਿੰਘ ਦੇ ਘਰੋਂ।
ਉਧਰ, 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 ਉਧਰ। ਹੋ ਜਾਓ, ਹੋ ਜਾਓ, ਬਸ ਕੋਈ ਨਹੀਂ। ਇੱਧਰ, ਇੱਧਰ ਨੂੰ ਹੋ ਜਾਓ, ਰਾਹ ਦੇ ਦਿਓ ਲੰਘਣ ਨੂੰ ਉੱਧਰੋਂ। ਜੀ, ਦੂਸਰੇ ਪਾਸੇ ਨੂੰ ਹੋ ਜਾਓ।
ਲੈ, ਇਹ ਦੌਣ ਕਰਾਂ ਤੋਂ ਮਹਾਰਾਜ। ਸੰਗਤ ਤਾਂ ਰਾਤ ਨੂੰ ਮਹਾਰਾਜ ਇੰਨੀ ਹੋ ਜਾਂਦੀ ਵੀ ਆ, ਬਾਬੇ ਦੀ ਕਿਰਪਾ ਕਰਕੇ।
ਛੇਤੀ ਕਰੋ ਵੀਰ, ਬਾਬਾ ਜੀ ਜਾਣਾ।
ਸਤਿ ਸ੍ਰੀ ਅਕਾਲ।
ਰੱਬ ਦੀ ਦੁਨੀਆ ਦੇ ਸੁੱਖ ਛੱਡ ਕੇ ਬਾਬੇ ਮੱਲ ਲਈ ਫਕੀਰੀ ਰੱਬ ਦੀ, ਜੀ ਦੁਨੀਆ ਦੇ ਸੁੱਖ ਛੱਡ ਕੇ।
ਫਕੀਰੀ ਰੱਬ ਦੀ,
ਦੁਨੀਆ ਦੇ ਸੁੱਖ ਛੱਡ ਕੇ
ਬਾਬੇ ਮੱਲ ਲਈ ਫਕੀਰੀ ਰੱਬ ਦੀ, ਦੁਨੀਆ ਦੇ ਸੁੱਖ ਛੱਡ ਕੇ।
ਹੈ ਗੁਰੂ ਦੀ ਵਿੱਚ ਸੇਵਾ, ਉਹ ਮਿਲਦਾ ਨਹੀਂ ਰਾਜਿਆਂ ਨੂੰ। ਜਿਹੜਾ ਆਨੰਦ ਹੈ ਗੁਰੂ ਦੀ ਵਿੱਚ ਸੇਵਾ, ਮਿਲਦਾ ਨਹੀਂ ਰਾਜਿਆਂ ਨੂੰ।
ਗੁਰੂ ਦੀ ਵਿੱਚ ਸੇਵਾ ਮਿਲਦਾ ਨਹੀਂ ਰਾਜਿਆਂ ਨੂੰ। ਜਿਹੜਾ ਹੈ ਗੁਰੂ ਦੀ ਵਿੱਚ ਸੇਵਾ, ਰਾਜਿਆਂ ਨੂੰ।
ਉਹ ਮਿਲਦਾ ਨਹੀਂ ਪੜ੍ਹੋ। ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨਾ ਲਈਐ। ਗੁਰਬਾਣੀ ਦੀ ਪੰਕਤੀ ਹੈ। ਉਹ ਰਾਜ ਵਿੱਚ ਵੀ ਸੁੱਖ ਨਹੀਂ ਹੈ। ਰਾਜ ਵਾਲਿਆਂ ਨੂੰ ਤਾਂ ਚਿੰਤਾ ਹੁੰਦੀ ਹੈ ਰਾਜ ਖੁੱਸ ਨਾ ਜਾਏ, ਸੇਵਾਦਾਰ ਨੂੰ ਕਾਹਦੀ ਚਿੰਤਾ? ਸੇਵਾ ਥੋੜ੍ਹੀ ਕਿਤੇ ਜਾਂਦੀ। ਸੇਵਾ ਤਾਂ ਇੱਕ ਛੱਡੋ ਦੂਜੀ ਤਿਆਰ ਹੈ, ਦੂਜੀ ਛੱਡੋ ਤੀਜੀ। ਜੇ ਮਨ ਲਾ ਕੇ ਕਰੀਏ, ਜੇ ਸੇਵਾ ਸਮਝ ਕੇ ਕਰੀਏ, ਜੇ ਕਿਸੇ ਦਾ ਸਮਝ ਕੇ ਕਰੀਏ, ਫਿਰ ਨਹੀਂ। ਬੜੀ ਵਾਰੀ ਬੇਨਤੀ ਕਰੀਦੀ ਹੈ, ਗੁਰੂ ਘਰ ਜਾਓ, ਉੱਥੇ ਕੋਈ ਪ੍ਰਬੰਧਕ ਨੇ, ਉਹਨਾਂ ਦਾ ਸਮਝ ਕੇ ਨਾ ਕਰੋ ਵੀ ਇਹ ਪ੍ਰਬੰਧਕਾਂ ਦਾ ਹੈ, ਗੁਰੂ ਦਾ ਸਮਝ ਕੇ ਕਰੋ।
ਰੱਬ ਦਿਆਂ ਬੰਦਿਆਂ ਨੂੰ ਰੱਬ ਜਾਣੀਏ। ਮਹਾਰਾਜ ਕਹਿੰਦੇ, ਭਾਈ ਪਾਰੋ, ਫਿਰ ਏਦਾਂ ਨਹੀਂ ਹੋਣਾ, ਤੇਰੀ ਸਾਡੀ ਇੱਕ ਜੋਤ ਹੋ ਗਈ। ਜਾਂ ਹੁਣ ਮੈਨੂੰ ਸਰੀਰ ਛੱਡ ਕੇ ਤੇਰੇ ਵਿੱਚ ਭੇਦ ਹੋਣਾ ਪੈਣਾ ਹੈ। ਦੇਖੋ ਸੰਗਤ ਜੀ, ਇਹ ਇਤਿਹਾਸ ਸੁਣਨਾ ਤੇ ਪੜ੍ਹਨਾ, ਪਰ ਵਿਚਾਰ ਕੇ ਵੇਖੋ, ਕਿੱਡੀ ਵੱਡੀ ਗੱਲ ਸਤਿਗੁਰਾਂ ਨੇ ਕਹੀ। ਤੇਰੇ ਕਰਕੇ ਮੈਂ ਇਹ ਸਰੀਰ ਛੱਡਣ ਨੂੰ ਤਿਆਰ ਹਾਂ ਭਾਈ ਪਾਰੋ। ਤੀਜੇ ਪਾਤਸ਼ਾਹ ਕਹਿ ਰਹੇ ਨੇ, ਤੂੰ ਤੇ ਮੈਂ ਇੱਕ ਆਂ, ਜੋਤ ਇੱਕ ਹੋ ਗਈ ਏ, ਹੁਣ ਜਾਂ ਮੈਨੂੰ ਸਰੀਰ ਛੱਡਣਾ ਪੈਣਾ ਹੈ, ਜੇ ਗੱਦੀ ਤੇ ਨਹੀਂ ਬਹਿਣਾ, ਫਿਰ ਜਾਂ ਤੂੰ ਸਰੀਰ ਛੱਡ ਦੇ। ਆਖੋ ਸਤਨਾਮ। ਰੱਬ ਦੇ ਪਿਆਰਿਆਂ ਨੂੰ ਸਰੀਰ ਛੱਡਣਾ ਕੋਈ ਔਖਾ ਹੈ? ਉਹਨਾਂ ਵਾਸਤੇ ਤਾਂ ਬਹੁਤ ਸੌਖੀ ਖੇਡ ਹੈ। ਨਾਲ ਸਾਡੇ ਪਿਆਰ ਵਾਲੇ ਸ਼੍ਰੀਮਾਨ ਸੰਤ ਬਾਬਾ ਮਾਨ ਸਿੰਘ ਜੀ, ਸੱਚਖੰਡ ਵਾਸੀ ਮਹਾਂਪੁਰਖ, ਉਹਨਾਂ ਦੇ ਪਰਮ ਪਿਆਰੇ ਜਥੇਦਾਰ ਬਾਬਾ ਲਾਲ ਸਿੰਘ ਜੀ, ਇਹ ਬੜੀ ਦੂਰੋਂ ਸਫ਼ਰ ਕਰਕੇ ਆਏ ਨੇ ਮਹਾਂਪੁਰਖ ਜਲੰਧਰ ਤੋਂ। ਆਪਾਂ ਹੁਣ ਇਹਨਾਂ ਦੇ ਵੀ ਦਰਸ਼ਨ ਕਰਨੇ ਨੇ। ਸਾਡੇ ਸਤਿਕਾਰਯੋਗ ਸੰਤ ਬਾਬਾ ਅਨਹਦ ਰਾਜ ਸਿੰਘ ਜੀ, ਨਾਨਕਸਰ ਸਮਰਾਲਾ ਚੌਂਕ ਵਾਲੇ, ਉਹਨਾਂ ਦੇ ਜਥੇਦਾਰ ਵੀ ਪਹੁੰਚੇ ਨੇ। ਜੀ ਆਇਆਂ ਨੂੰ ਸਾਰੇ ਮਹਾਂਪੁਰਖਾਂ ਨੂੰ। ਸੰਤ ਬਾਬਾ ਕਸ਼ਮੀਰ ਦੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ, ਘਰ ਆਏ ਸਾਧੂਆਂ ਦੀ ਧੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ, ਘਰ ਆਏ ਸਾਧੂਆਂ ਦੀ ਧੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ। ਧੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ, ਵਾਰੀ ਵਾਰੀ ਜਾਵਾਂ, ਘਰ ਆਏ ਸਾਧੂਆਂ, ਧੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ।
ਛੱਡ ਚਲੋ ਹਰ ਲਾ, ਈਹਾ ਛੱਡ ਚਲੋ ਹਰ ਲਾ, ਈਹਾ ਛੱਡ ਚਲੋ ਹਰ ਲਾ, ਈਹਾ ਛੱਡ ਚਲੋ ਹਰ ਲਾ।
ਵਸਨ ਸੁਹੇਲਾ ਜੀ, ਆ ਕੇ ਵਸਨ ਸੁਹੇਲਾ ਜੀ, ਆ ਵਸਨ ਸੁਹੇਲਾ ਜੀ, ਆ ਕੇ ਵਸਨ ਸੁਹੇਲਾ ਜੀ।
ਆ ਕੇ ਵਸਨ ਸੁਹੇਲਾ ਜੀ, ਵਸਨ ਸੁਹੇਲਾ ਜੀ, ਆ ਕੇ ਵਸਨ ਸੁਹੇਲਾ ਜੀ, ਆ ਕੇ ਵਸਨ ਸੁਹੇਲਾ ਜੀ।
ਈਹਾ ਖਾਟ ਚਲੋ ਹਰ ਲਾਹਾ, ਈਹਾ ਖਾਟ ਚਲੋ ਹਰ ਲਾਹਾ।
ਈਹਾ ਖਾਟ ਚਲੋ ਹਰ ਲਾਹਾ, ਈਹਾ ਖਾਟ ਚਲੋ ਹਰ ਲਾਹਾ।
ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ।
ਸਾਧੂ ਰੱਬ ਨਾਲ ਜੋੜ ਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ।
ਆ ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ। ਕਬੀਰ ਸੇਵਾ ਕੋ ਦੋਇ ਭਲੇ, ਏਕ ਸੰਤ ਇਕ ਰਾਮ। ਰਾਮ ਜੀ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਆਓ ਜੁਗ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਬੇਅੰਤ ਸੰਗਤ ਪਹੁੰਚੀ ਹੈ। ਆਓ ਸਾਰੇ ਹਾਜ਼ਰੀਆਂ ਲਵਾਈਏ ਗੁਰੂ ਚਰਨਾਂ ਦੇ ਵਿੱਚ। ਸਭ ਤੋਂ ਪਹਿਲਾਂ ਸਾਰਿਆਂ ਨੇ ਫਤਿਹ ਬੁਲਾਉਣੀ ਹੈ, ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਮਹਾਂਪੁਰਸ਼ ਸੰਤ ਬਾਬਾ ਅਮਰੀਕ ਸਿੰਘ ਜੀ, ਉਹਨਾਂ ਉਪਰਾਲਾ ਕੀਤਾ ਹੈ। ਆਪਣੇ ਪਿਆਰੇ ਮਹਾਂਪੁਰਸ਼ ਧੰਨ ਧੰਨ ਸੰਤ ਬਾਬਾ ਅਜੀਤ ਸਿੰਘ ਜੀ ਮਹਾਰਾਜ, ਉਹਨਾਂ ਦੀ ਯਾਦ ਦੇ ਵਿੱਚ ਸਮਾਗਮ ਰੱਖੇ। ਸੰਤ ਸਰਨ ਜੋ ਜਨ ਪਰੇ ਸੋ ਜਨ ਉਧਰਨਹਾਰ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਖਜ਼ਾਨੇ ਹਰੀ ਨਾਮ ਦੇ, ਵੱਡੇ ਭਾਗ ਸਾਧੂਆਂ ਦੇ। ਮੇਰੇ ਪਿਆਰੇ, ਵੱਡੇ ਭਾਗ ਸਾਧੂਆਂ ਦੇ, ਮੇਰੇ ਪਿਆਰੇ, ਵੱਡੇ ਭਾਗ ਸਾਧੂਆਂ ਦੇ। ਵਾਹ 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 ਵਾਹ, ਵੱਡੇ ਭਾਗ ਸਾਧੂਆਂ ਦੇ, ਵਾਹ ਵਾਹ ਵਾਹ, ਵੱਡੇ ਭਾਗ ਸਾਧੂਆਂ ਦੇ। ਜਿਨ੍ਹਾਂ ਕੋਲ ਨੇ ਖਜ਼ਾਨੇ ਹਰੀ ਨਾਮ ਦੇ, ਖਜ਼ਾਨੇ ਹਰੀ ਨਾਮ ਦੇ, ਵੱਡੇ ਭਾਗ ਸਾਧੂਆਂ ਦੇ। ਜਿਨ੍ਹਾਂ ਕੋਲ ਨੇ ਖਜ਼ਾਨੇ ਹਰੀ ਨਾਮ ਦੇ, ਵੱਡੇ ਭਾਗ ਸਾਧੂਆਂ ਦੇ।
ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਕਰ ਤਨ ਹਰ ਨਾਮ। ਪ੍ਰਵਾਨ ਗਣੀ ਤੇ ਕੀਏ ਆਏ, ਸਫਲ ਤਿਨਾ ਕੇ ਕਾਮ। ਕਬੀਰ ਜੀ ਕਹਿੰਦੇ ਦੁਨਿਆਵੀ ਪਦਾਰਥ, ਉਹ ਤਾਂ ਨਗਰ ਬੈਕੁੰਠ ਬਣ ਜਾਵੇ, ਜਿੱਥੇ ਵਾਸਾ ਸਾਧੂਆਂ ਦਾ। ਨਗਰ ਬੈਕੁੰਠ ਬਣ ਜਾਵੇ, ਜਿੱਥੇ ਵਾਸਾ ਸਾਧੂਆਂ ਦਾ। ਉਹ ਤਾਂ ਨਗਰ ਬੈਕੁੰਠ ਬਣ ਜਾਵੇ।
ਬਾਕੀਆਂ ਰੂਹਾਂ ਵਾਲੇ, ਬਾਕੀਆਂ ਰੂਹਾਂ ਵਾਲੇ, ਬਾਕੀਆਂ ਰੂਹਾਂ ਵਾਲੇ, ਬਾਕੀਆਂ ਰੂਹਾਂ ਵਾਲੇ, ਬਾਕੀਆਂ ਰੂਹਾਂ ਵਾਲੇ।
ਫਿਰ ਇੱਕ ਹੈ, ਇਸ ਗੱਲ ਤੇ ਪਹਿਰਾ ਦੇਣ ਵਾਲੇ ਮਹਾਂਪੁਰਸ਼ ਪਿਆਰਿਓ, ਉਹ ਵਿਰਲੇ ਹੁੰਦੇ ਨੇ ਜਿਹੜੇ ਸਭ ਨੂੰ ਜੋੜਦੇ ਨੇ, ਸਭ ਨੂੰ ਰੱਬ ਦੇ ਰਾਹ ਤੇ ਪਾਉਂਦੇ ਨੇ, ਉਹ ਵਿਰਲੇ ਹੁੰਦੇ ਨੇ। ਇਸ ਕਰਕੇ ਮੈਂ ਧਾਰਨਾ ਪੜ੍ਹੀ ਹੈ, ਵਿਰਲੇ ਨਾਹੀ ਘਣੇ, ਫੈਰ ਪਕੜ ਸੰਸਾਰ। ਦਾਸ ਇਸ ਸਥਾਨ ਤੇ ਜਦੋਂ ਮਹਾਂਪੁਰਸ਼ਾਂ ਦੇ ਚਰਨ ਪਏ, ਉਦੋਂ ਤੋਂ ਲੈ ਕੇ ਮਹਾਂਪੁਰਸ਼ਾਂ ਨੇ ਐਸੀ ਕਿਰਪਾ ਕੀਤੀ, ਆਪਣੇ ਚਰਨਾਂ ਨਾਲ ਜੋੜ ਲਿਆ। ਫੇਰ ਦੇਖ ਲਓ ਤੁਸੀਂ, ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ, ਕਿੰਨਾ ਮਾਨ, ਕਿੰਨਾ ਸਤਿਕਾਰ, ਕਿੰਨਾ ਪਿਆਰ ਬਾਬਾ ਜੀ ਦਿੰਦੇ। ਅੱਜ ਵੀ ਬਾਬਾ ਪਰਮਜੀਤ ਸਿੰਘ ਉਵੇਂ ਹੀ ਪਿਆਰ ਦੇ ਰਹੇ ਨੇ, ਉਵੇਂ ਹੀ ਸੇਵਾਦਾਰ ਪਿਆਰ ਦੇ ਰਹੇ ਨੇ। ਇਹ ਸਾਡਾ ਇੱਥੇ ਕੁਝ ਵੀ ਨਹੀਂ ਹੈ, ਮੇਰਾ ਮੁਝ ਮੈਂ ਕਛ ਨਹੀਂ। ਸਾਨੂੰ ਥਿਊਰੀ ਇਹ ਚਾਹੀਦੀ ਹੈ। ਕਿਉਂ? ਜਿੱਥੇ ਪਕੜ ਹੈ ਉੱਥੇ ਦੁੱਖ ਹੈ, ਜਿੱਥੇ ਪਕੜ ਹੈ ਉੱਥੇ ਲੜਾਈ ਝਗੜਾ ਹੈ, ਜਿੱਥੇ ਪਕੜ ਹੈ ਉੱਥੇ ਦੁਬਿਧਾ ਖੜੀ ਹੋ ਜਾਂਦੀ ਹੈ। ਇਸ ਕਰਕੇ ਸਾਰਾ ਕੁਝ ਗੁਰੂ ਦਾ ਹੈ। ਇਸ ਕਰਕੇ ਭਗਤਾਂ ਨੇ ਦਾਅਵੇ ਨਾਲ ਕਿਹਾ।
ਬਹੁਤ ਪਵਿੱਤਰ ਆਤਮਾ, ਉੱਚੇ ਸੁੱਚੇ ਮਹਾਂਪੁਰਸ਼ ਜਿਨ੍ਹਾਂ ਨੇ ਦੇਸ਼ਾਂ ਵਿਦੇਸ਼ਾਂ ਵਿੱਚ ਗੁਰਮਤਿ ਦਾ ਪ੍ਰਚਾਰ ਕੀਤਾ, ਸੰਤ ਬਾਬਾ ਅਨਹਦ ਰਾਜ ਸਿੰਘ ਜੀ, ਜੋ ਇੰਨੀ ਦਿਨੀ ਵਿਦੇਸ਼ ਨੇ, ਐਸੀ ਉਹਨਾਂ ਤੇ ਕਿਰਪਾ ਹੈ, ਬਹੁਤ ਉੱਚ ਕੋਟੀ ਦੀ ਉਹਨਾਂ ਕੋਲ ਵਿੱਦਿਆ ਹੈ, ਡਾਕਟਰੇਟ ਨੇ। ਸਤਿਨਾਮ ਵਾਹਿਗੁਰੂ। ਜਿੱਥੈ ਜਾਏ ਬਹੈ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ। ਗੁਰ ਸਿੱਖੀ ਸੋ ਥਾਨ ਮੈਲ ਧੂਰ ਮੁਖ ਲਾਵਾ, ਗੁਰ ਸਿੱਖਾਂ ਕੀ ਘਾਲ ਥਾਇ ਪਈ, ਜਿਨ ਹਰ
ਆ ਲਓ ਜੀ।